ਦੇਖੋ, ਬਹੁਤ ਅੱਛਾ ਹੈ, ਲੋਕ ਵੋਟ ਕਰ ਰਹੇ ਨੇ, ਭਾਜਪਾ ਦੇ ਪੱਖ 'ਚ ਕਰ ਰਹੇ ਨੇ। ਲੋਕਾਂ ਦਾ ਪਿਆਰ ਸਤਿਕਾਰ ਬਹੁਤ ਅੱਛਾ ਮਿਲ ਰਿਹਾ। ਸੋ ਮੈਂ ਸਮਝਦਾ ਕਿ ਪੱਛਮੀ ਵਿਧਾਨ ਸਭਾ ਲੁਧਿਆਣਾ ਦੇ ਲੋਕ ਪੰਜਾਬ ਦੇ ਸੁਨਹਿਰੇ ਭਵਿੱਖ ਲਈ ਵੋਟ ਕਰ ਰਹੇ ਹਨ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਜੀ? ਲੋਕੀ ਵੋਟ ਪਾਉਣ ਆ ਰਹੇ ਵਾ?
ਬਹੁਤ ਅੱਛਾ ਹੈ, ਹਾਲੇ ਤੱਕ ਸਭ ਠੀਕ ਠਾਕ ਹੈ, ਹਾਲੇ ਤੱਕ ਸਭ।
ਕੀ ਸੋਚਿਆ ਵੀ ਆਪਾਂ ਜਿੱਤਣ ਤੋਂ ਬਾਅਦ ਆਪਾਂ ਕੀ ਕਰਾਂਗੇ ਨਵਾਂ?
ਦੇਖੋ, ਮੈਂ ਪੰਜਾਬੀਆਂ ਲਈ, ਆਪਣੇ ਹਲਕੇ ਲਈ ਕੰਮ ਕਰਨਾ ਚਾਹੁੰਦਾ ਔਰ ਲੋਕਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਂ ਉਹਨਾਂ ਦਾ ਭਰੋਸਾ ਨਹੀਂ ਟੁੱਟਣ ਦਊਂਗਾ, ਇੰਨੀ ਗੱਲ ਮੈਂ ਕਹਿਣੀ ਚਾਹੁੰਦਾ।
ਥੋੜਾ ਟਾਈਮ ਮਿਲਿਆ ਤੁਹਾਨੂੰ 10-15 ਦਿਨਾਂ ਵਾਸਤੇ, ਮਤਲਬ 6-6 ਮਹੀਨੇ ਪਹਿਲਾਂ ਹੀ ਤਿਆਰੀ ਕਰ ਰਹੇ ਸੀ ਲੋਕੀ।
ਤੁਹਾਨੂੰ ਲੱਗ ਰਿਹਾ ਕਿ ਜਿੰਨੀ ਇਸ ਤਰ੍ਹਾਂ ਦੀ ਮੇਰੀ ਕੰਪੇਨ ਚੱਲੀ ਹੈ ਕਿ ਮੈਨੂੰ ਟਾਈਮ ਥੋੜਾ ਮਿਲਿਆ? ਮੇਰੀ ਤਾਂ ਕੰਪੇਨ ਹੀ ਲੋਕਾਂ ਨੇ ਚਲਾਤੀ, ਲੋਕਾਂ ਨੇ ਇੰਨਾ ਉਤਸ਼ਾਹ ਪਿਆਰ ਦਿੱਤਾ ਤੇ ਭਰਪੂਰ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ
ਪੰਜਾਬ ਦੇ ਭਵਿੱਖ, ਸੁਨਹਿਰੇ ਭਵਿੱਖ ਲਈ, ਪੰਜਾਬ ਦੇ ਅੱਛੇ ਲਈ ਸਹੀ ਸੋਚ ਨੂੰ ਵੋਟ ਦਿਓ, ਮੈਂ ਇੰਨੀ ਗੱਲ ਕਹਿਣਾ। ਜਿਨ੍ਹਾਂ ਲੋਕਾਂ ਨੇ 2 ਦਿਨ ਪਿਛਲੇ ਤਾਂਡਵ ਕੀਤਾ ਨਾ, ਗਰੀਬ ਜਨਤਾ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ, ਪੈਸਾ, ਰਾਸ਼ਨ, ਸ਼ਰਾਬ ਵੰਡ ਕੇ ਲੋਕਾਂ ਨੂੰ ਮੋਹਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਇਸ ਪੰਜਾਬ ਦਾ ਭਲਾ ਨਹੀਂ ਚਾਹੁੰਦੇ।
ਲੱਗਦਾ ਕੱਲ ਵੀ ਰਾਸ਼ਨ ਤੁਹਾਡੇ ਏਰੀਆ ਦੇ ਵਿੱਚ ਆਮ ਪਾਰਟੀ ਦਾ ਫੜਿਆ ਗਿਆ, ਕਿੰਨਾ ਕਾਫੀ ਰੌਲਾ ਪਿਆ ਉੱਥੇ।
ਨਹੀਂ, ਉਹ ਦੇਖੋ, ਬੜੀ ਦੁੱਖ ਦੀ ਗੱਲ ਹੈ ਅਰੁਣ ਜੀ ਕਿ ਇਹ ਲੋਕਾਂ ਨੂੰ, ਜਿਨ੍ਹਾਂ ਨੂੰ ਪਰਫਾਰਮੈਂਸ ਦੇ ਆਧਾਰ ਤੇ ਵੋਟ ਮੰਗਣੀ ਚਾਹੀਦੀ ਹੈ, ਉਹ ਲੋਕਾਂ ਨੂੰ ਲੁਭਾਵਿਤ ਕਰਕੇ ਵੋਟ ਮੰਗ ਰਹੇ ਨੇ। ਇਹ ਦੁੱਖ ਦੀ ਗੱਲ ਹੈ। ਇਹ ਸਰਕਾਰ ਦੇ ਖਿਲਾਫ ਵੋਟ ਹੋਏਗੀ, ਇਹ ਧਿਆਨ ਰੱਖਣਾ।
ਇਹ ਸ਼ਾਮ ਨਗਰ ਦਾ ਏਰੀਆ, 83 ਨੰਬਰ ਬੂਥ ਹੈ। ਮੈਂ ਕੰਵਰ ਨਰਿੰਦਰ ਸਿੰਘ ਬੀਜੇਪੀ ਦਾ ਇਲੈਕਸ਼ਨ ਲੜਿਆ 2022 ਚ ਜਗਰਾਉਂ ਤੋਂ ਤੇ ਬਟ ਮੈਂ ਇੱਥੋਂ ਦਾ ਵੋਟਰ ਹਾਂ। ਸੋ ਮੈਂ ਆਪਣੀ ਵੋਟ ਜਿਹੜੀ ਆ ਭੁਗਤਾ ਕੇ ਚੱਲਿਆ। ਭਾਰਤੀ ਜਨਤਾ ਪਾਰਟੀ ਦਾ ਬਹੁਤ ਹੀ ਵਧੀਆ ਜਿਹੜਾ ਹੈਗਾ ਇਸ ਏਰੀਏ 'ਚ ਅਸਰ ਹੈ ਅਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ।
ਕਿੱਦਾਂ ਦਾ ਮਾਹੌਲ ਦੇਖਣ ਨੂੰ, ਸਿਕਿਉਰਿਟੀ ਦਾ ਕਿੱਦਾਂ ਦਾ ਇੰਤਜ਼ਾਮ ਹੈ ਲੋਕਾਂ ਦਾ?
ਹਰ ਤਰ੍ਹਾਂ ਦਾ ਇੰਤਜ਼ਾਮ ਬਹੁਤ ਵਧੀਆ, ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ।
ਮਸ਼ੀਨ ਖਰਾਬ ਹੋਣ ਦੀ ਗੱਲ ਪਤਾ ਲੱਗੀ, ਕੋਈ ਇਦਾਂ ਦੀ ਗੱਲ?
ਨਹੀਂ, ਉਹ ਠੀਕ ਸੀ, ਥੋੜੀ ਬਹੁਤੀ ਪ੍ਰੋਬਲਮ ਆਈ ਸੀ, ਠੀਕ ਹੋ ਗਈ ਸੀ।
ਬੀਜੇਪੀ ਪਾਰਟੀ ਫਿਰ ਅੱਗੇ ਜਾ ਰਹੀ ਹੈ?
ਬੀਜੇਪੀ ਇਸ ਵਕਤ ਸਾਰੀਆਂ ਪਾਰਟੀਆਂ ਨਾਲੋਂ ਅੱਗੇ ਜਾ ਰਹੀ ਹੈ। ਅਸੀਂ ਹੋਰ ਵੀ ਬੂਥਾਂ ਤੇ ਜਾ ਕੇ ਆਏ ਆ, ਬਹੁਤ ਅੱਛਾ ਰੁਝਾਨ ਆ, ਲੋਕ ਬਹੁਤ ਉਤਸ਼ਾਹ ਨਾਲ ਬੀਜੇਪੀ ਨੂੰ ਵੋਟਾਂ ਪਾ ਰਹੇ।
ਬਹੁਤ ਦਾਅਵਾ ਕੀਤਾ ਆਮ ਪਾਰਟੀ ਨੇ ਬੜਾ ਹਾਸਿਲ, ਕਿੱਦਾਂ ਦਾ ਮਾਹੌਲ?
ਦੇਖੋ, ਦਾਅਵਾ ਤਾਂ ਸਾਰੇ ਕਰਦੇ ਹੁੰਦੇ ਹੈਗੇ, ਪਰ ਬੀਜੇਪੀ ਜਿਹੜੀ ਹੈ ਇਹਦੇ 'ਚ ਸਾਇਲੈਂਟ ਵੋਟ ਜਿਹੜੀ ਬਹੁਤ ਪੈ ਰਹੀ ਹੈਗੀ ਆ, ਲੋਕ ਮੋਦੀ ਜੀ ਦੇ ਨਾਂ ਤੇ ਵੋਟ ਪਾ ਰਹੇ ਆ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਲੋਕਾਂ ਨੂੰ ਇਹ ਮੈਸੇਜ ਦੇਵਾਂਗੇ ਕਿ ਆਉਣ ਵਾਲੇ 2027 ਦੇ ਵਿੱਚ ਜਿਹੜਾ ਇਹ ਸ਼ੁਰੂਆਤ ਹੈ, 2025 'ਚ ਜਿਹੜਾ ਜੀਵਨ ਗੁਪਤਾ ਜੀ ਜਿੱਤਣਗੇ ਅਤੇ ਆਉਣ ਵਾਲੇ ਸਮੇਂ 'ਚ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣੂਗੀ। 2027 'ਚ ਡਬਲ ਇੰਜਨ ਦੀ ਸਰਕਾਰ ਬਣੂਗੀ। ਮੋਦੀ ਜੀ ਨੂੰ ਵੋਟਾਂ ਪਾਉਣੀਆਂ।
ਇੱਧਰ।